ਸਤਿ ਸ਼੍ਰੀ ਅਕਾਲ ਸਰ। ਸਰ ਜੀ, ਜਿਵੇਂ ਕਿ ਕੱਲ੍ਹ ਤੁਸੀਂ ਨੇ Buta Singh ਦੇ ਖਿਲਾਫ ਦਰਖਾਸਤ ਦਿੱਤੀ ਹੈ ਇੱਕ ਕੰਗਣਾ ਦੇ ਖਿਲਾਫ, ਤੇ ਕੀ ਕੀ ਮੁੱਦੇ ਸੀ ਇਹਦੇ ਵਿੱਚ?
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਚੈਨ ਸਿੰਘ ਅਤਲਾ, ਮੈਂਬਰ ਪੀਏਸੀ ਅਤੇ ਕੌਮੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਫਤਿਹ। ਇਹ ਕੰਗਣਾ ਰਣੌਤ ਤੇ ਇੱਕ ਇਹ ਅਖੌਤੀ ਗਿਆਨੀ Buta Singh. ਕੰਗਣਾ ਰਣੌਤ ਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਇਹ ਕਿਸ ਤਰ੍ਹਾਂ ਕਿਸਾਨ ਬੀਬੀਆਂ ਦੇ ਖਿਲਾਫ ਲਗਾਤਾਰ ਇਹ ਭੌਂਕਦੀ ਰਹੀ ਹੈ। ਇਹਨੇ ਬਹੁਤ ਅਪਸ਼ਬਦ ਬੋਲੇ ਆ ਪੰਜਾਬ ਦੀ ਬੀਬੀਆਂ ਦੇ ਖਿਲਾਫ ਕਿ ਇਹ 100-100 ਰੁਪਏ ਦੇ ਵਿੱਚ ਦਿਹਾੜੀ 'ਤੇ ਆਉਂਦੀਆਂ ਨੇ ਜੀ, ਇਹ 100-100 ਰੁਪਏ ਦੀ ਇਹਨਾਂ ਦੀ ਔਕਾਤ ਹੈ, ਇਹ ਸਾਡੀਆਂ ਮਾਵਾਂ, ਧੀਆਂ, ਭੈਣਾਂ, ਇੱਥੋਂ ਤੱਕ ਕਿ ਸਾਡੇ ਬਜ਼ੁਰਗਾਂ ਦੇ ਖਿਲਾਫ ਵੀ ਬਹੁਤ ਇਹਨੇ ਬੋਲਿਆ। ਤੇ 6 ਜੂਨ 2024 ਨੂੰ ਸਾਡੀ ਬੱਚੀ, ਸਾਡੀ ਭੈਣ ਕੁਲਵਿੰਦਰ ਕੌਰ, ਜੋ CIF ਦੀ ਮੁਲਾਜ਼ਮ ਹੈ, ਉਹਦੇ ਵੱਲੋਂ ਇਹਨੂੰ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਆਪਣਾ ਜਿਹੜਾ ਪਰਸ ਸੀ ਉਹ ਦਿਖਾਉਣ ਲਈ ਕਿਹਾ ਗਿਆ, ਪਰ ਇਹਦਾ ਜਿਹੜਾ ਦਿਮਾਗ ਹੈ ਉਹ BJP RSS ਨਾਲ ਰਲ ਕੇ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ। ਉਹਨੇ ਕੰਗਣਾ ਨੇ ਉਹ ਭੈਣ ਕੁਲਵਿੰਦਰ ਕੌਰ ਦਾ ਜਦੋਂ ਨਾਮ ਪੜ੍ਹਿਆ ਕੌਰ, ਤੇ ਉਹਨੇ ਉੱਥੇ ਉਹਨੂੰ ਤੰਜ ਕੱਸਿਆ, ਕੌਰ ਖਾਲਿਸਤਾਨੀ। ਭੈਣ ਕੁਲਵਿੰਦਰ ਕੌਰ ਬੜਾ ਪੁਰਾਣਾ ਇਹ ਦਿਲ 'ਚ ਬਿਠਾਈ ਬੈਠੀ ਸੀ ਕਿ ਵੀ ਇਹਨੇ ਸਾਡੀਆਂ ਮਾਵਾਂ ਭੈਣਾਂ ਨੂੰ 100-100 ਰੁਪਏ ਦੀ ਦਿਹਾੜੀਦਾਰ ਕਿਹਾ, ਕਿਉਂਕਿ ਉਸ ਸੰਘਰਸ਼ ਦੇ ਵਿੱਚ ਭੈਣ ਕੁਲਵਿੰਦਰ ਕੌਰ ਦੇ ਦਾਦੀ ਜੀ ਉਸ ਸੰਘਰਸ਼ ਦੇ ਵਿੱਚ ਜਾਂਦੇ ਰਹੇ ਆ। ਹੁਣ ਗੱਲ ਇਹ ਆ ਵੀ ਕੰਗਣਾ ਰਣੌਤ ਦੀ ਆਪਦੀ ਕੀ ਪਹਿਚਾਣ ਸੀ? BJP ਵੱਲੋਂ ਸਿਰਫ ਸਿੱਖਾਂ ਦੇ ਖਿਲਾਫ ਕੀਤੀ ਗਈ, ਜਿਹੜਾ ਬੂਥ ਟਮਾਟੇ ਵਰਗਾ ਨਾ ਕਰਦੀ ਤਾਂ ਹੋ ਸਕਦਾ ਇਹਨੂੰ ਮੰਤਰੀ ਮੰਡਲ 'ਚ ਲੈ ਲੈਂਦੇ, ਪਰ ਹਾਲਾਤ ਹੀ ਇਸ ਤਰ੍ਹਾਂ ਦੇ ਬਣਾਤੇ ਕਿ ਇਹਨੂੰ ਮੰਤਰੀ ਮੰਡਲ ਤੋਂ ਦੂਰ, ਇਹਨੂੰ ਦਿੱਲੀ ਕੋਈ ਇਹਨਾਂ ਦਾ ਉੱਚੇ ਅਹੁਦੇਦਾਰ ਮਿਲਿਆ ਵੀ ਨਹੀਂ ਹੈਗਾ ਕੰਗਣਾ ਨੂੰ। ਇਹ ਮੈਂ ਕਿਸੇ ਦੀਆਂ ਧੀਆਂ ਭੈਣਾਂ ਦੇ ਖਿਲਾਫ ਨਹੀਂ ਜਾਣਾ ਚਾਹੁੰਦਾ। ਸਾਡੀ ਭੈਣ ਕੁਲਵਿੰਦਰ ਕੌਰ ਨੇ ਥੋੜ੍ਹੀ ਜਿਹੀ ਘੱਟ ਕੀਤੀ ਹੈ, ਇਹਨੂੰ ਢਾਹ ਕੇ ਕੁੱਟਣਾ ਚਾਹੀਦਾ ਸੀ। ਜਿਵੇਂ ਆਪਾਂ ਕਹਿੰਦੇ ਆ ਵੀ ਕੁੱਟ-ਕੁੱਟ ਕੇ ਚਿੱਬਾ ਕਰਤਾ ਭਾਈਆਂ ਦੀ ਪਤੀਲੀ ਵਰਗਾ, ਇਹਨੂੰ ਸਮਾਰ ਕੇ ਇਹਦੇ ਲਫੇੜੇ ਲਾਉਣੇ ਚਾਹੀਦੇ ਸੀ ਤਾਂ ਜੋ ਇਹਨਾਂ ਨੂੰ ਹੋਰ ਇਸ ਗੱਲ ਤੋਂ ਸਮਝ ਆਉਂਦੀ ਕਿ ਸਿੱਖਾਂ ਨਾਲ ਜਾਂ ਕਿਸਾਨਾਂ ਨਾਲ ਵੈਰ ਨਹੀਂ ਪਾਈਦਾ। ਹੁਣ ਇਹਦੀ ਭੈਣ ਹੈ ਜਿਹੜੀ ਰੰਗੋਲੀ, ਉਹ ਬਹੁਤ ਬਕਵਾਸ ਕਰ ਰਹੀ ਹੈ। ਕੱਲ੍ਹ ਅਸੀਂ ਮਾਨਯੋਗ ਐਸਐਸਪੀ ਸਰਦਾਰ ਨਾਨਕ ਸਿੰਘ ਜੀ ਮਾਨਸਾ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦੇ ਕੇ ਆਏ ਹਾਂ ਕਿ ਇਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਜਿਹੜੇ YouTube ਖਾਤੇ ਆ ਜਾਂ ਇੰਸਟਾ ਤੇ ਖਾਤੇ ਉਹ ਬੰਦ ਕੀਤੇ ਜਾਣ। ਜਿਹੜੀਆਂ ਇਹ ਅਪਮਾਨਜਨਕ ਵੀਡੀਓ ਨੇ ਜਾਂ ਫੋਟੋਆਂ ਨੇ ਉਹ ਡਿਲੀਟ ਕਰਵਾਈਆਂ ਜਾਣ। ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਿਹੜੀ ਕਾਰਵਾਈ ਆ ਜਲਦ ਤੋਂ ਜਲਦ ਕਰਾਂਗੇ। ਦੂਸਰੀ ਗੱਲ ਤੁਸੀਂ ਕੀਤੀ ਸੀ ਉਹ ਅਖੌਤੀ Buta Singh ਦੀ। ਭਰਾਵੋ, ਇਹ ਆਰਐਸਐਸ ਦੇ ਦੱਲੇ ਬੰਦੇ ਆ। ਆਰਐਸਐਸ ਦੀ ਇੱਕ ਪਾਲਿਸੀ ਆ ਕਿ ਸਿੱਖਾਂ ਦੇ ਹੱਥੋਂ ਸਿੱਖਾਂ ਨੂੰ ਮਰਵਾ ਕੇ ਸਿੱਖਾਂ ਨੂੰ ਜਿਹੜਾ ਜਰਾਇਮ ਪੇਸ਼ਾ ਕੌਮ ਦਾ ਜੋ ਖਿਤਾਬ ਪਹਿਲਾਂ ਦਿੱਤਾ ਉਹ ਅਪਰੂਵ ਕੀਤਾ ਜਾ ਸਕੇ, ਕਿਉਂਕਿ ਸਾਡੇ ਨੌਜਵਾਨ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਆ। ਇਹ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ, ਜੋ ਇਹਨਾਂ ਨੇ 700 ਕਿਸਾਨਾਂ ਦਾ ਕਤਲ ਕੀਤਾ ਸ਼ਰੇਆਮ ਬੀਜੇਪੀ ਨੇ, ਉਹ ਕਿਸਾਨਾਂ ਦੇ ਪੁੱਤ ਰੁਜ਼ਗਾਰ ਕਰਨ, ਰੁਜ਼ਗਾਰ ਕਰਕੇ ਉਹ ਇੱਥੇ ਆ ਕੇ ਆਪਣੇ ਖੇਤੀ ਵਰਗੇ ਧੰਦੇ ਨੂੰ ਦੁਬਾਰਾ ਪ੍ਰਫੁੱਲਤ ਕਰਨ। ਇਹ Buta Singh ਹੈ, ਇਹਦੀ ਇੱਕ ਵੀਡੀਓ ਵਾਇਰਲ ਹੋ ਗਈ ਸੀ $5 ਗੁਰਦੁਆਰਾ ਸਾਹਿਬ ਤੋਂ ਚੋਰੀ ਚੱਕਦੇ ਦੀ। ਇਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਬਹੁਤ ਬਕਵਾਸ ਕਰਦਾ। Bhai Amritpal ਸਿੰਘ ਜੀ ਖਾਲਸਾ, ਉਹਨਾਂ ਦੇ ਖਿਲਾਫ ਵੀ ਇਹ ਬਹੁਤ ਜ਼ਿਆਦਾ ਪ੍ਰਚਾਰ ਕਰਦਾ ਹੈ। ਪਿਛਲੇ ਦਿਨੀ ਇਹ Bhai Amritpal ਸਿੰਘ ਦੀ ਸਿੰਘਣੀ ਦੇ ਖਿਲਾਫ ਵੀ ਬੋਲਿਆ। ਹੋਰ ਵੀ ਕਈ ਜੋ ਅੱਜ ਦੇ ਸਮੇਂ ਦੇ ਵਿੱਚ ਸਿੱਖ ਪੰਥ ਨਾਲ, ਸਿੱਖ ਗ੍ਰੰਥ ਨਾਲ, ਸਿੱਖ ਧਰਮ ਦੀ ਰਹਿਤ ਮਰਿਆਦਾ ਦੇ ਨਾਲ ਨੌਜਵਾਨਾਂ ਨੂੰ ਜੋੜ ਰਹੇ ਆ, ਉਤਸ਼ਾਹ ਕਰ ਰਹੇ ਆ, ਇਹ ਉਹਨਾਂ ਦੇ ਖਿਲਾਫ ਰੋਜ਼ ਕੋਈ ਨਾ ਕੋਈ ਬਕਵਾਸ ਕਰਦਾ। ਏਜੰਸੀਆਂ ਨਾਲ ਇਹਦੀ ਸੈਟਿੰਗ ਦਾ ਪਤਾ ਇੱਥੋਂ ਲੱਗਦਾ ਵੀ ਇਹਨੂੰ 4 ਗਨਮੈਨ ਦਿੱਤੇ ਹੋਏ ਆ। ਦੇਖੋ, ਸਿੱਖ ਕਦੇ ਗਨਮੈਨਾਂ ਤੋਂ ਨਹੀਂ ਡਰੇ। ਇਹ ਬੂਟੇ ਸਿੰਘ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇੰਦਰਾ ਗਾਂਧੀ ਕੋਲੇ ਇੰਨੀ ਸਿਕਿਉਰਿਟੀ ਸੀ, ਉਹਨਾਂ ਨੇ ਸਿੱਖਾਂ ਨਾਲ ਵੈਰ ਲਾਇਆ, ਸਿੱਖਾਂ ਨਾਲ ਮੱਥਾ ਲਾਇਆ ਤੇ ਉਹਦਾ ਹਾਲ ਕੀ ਹੋਇਆ।
ਲਲਿਤ ਮਾਕਣ ਕੋਲੇ, ਬਰਾੜ ਕੋਲੇ, ਹੋਰ ਵੀ ਅਨੇਕਾਂ ਜਿਨ੍ਹਾਂ ਨੇ ਸਿੱਖਾਂ ਦੇ ਨਾਲ ਮੱਥਾ ਲਾਇਆ, ਬੜੀਆਂ ਬੜੀਆਂ ਸਿਕਿਉਰਿਟੀ ਉਹਨਾਂ ਕੋਲੇ ਸੀਗੀਆਂ। ਪਰ ਇੱਕ ਅਪਾਹਜ ਬੰਦਾ ਹੈ, ਇਹ ਲੱਤਾਂ ਤੋਂ ਅਪਾਹਜ ਦੇ ਨਾਲ ਨਾਲ ਮੇਰੇ ਹਿਸਾਬ 'ਚ ਦਿਮਾਗ ਤੋਂ ਵੀ ਅਪਾਹਜ ਹੈ, ਕਿਉਂਕਿ ਦਾੜਾ ਪ੍ਰਕਾਸ਼ ਕਰਕੇ ਗੁਰਬਾਣੀਆਂ ਤੇ ਪੋਥੀਆਂ ਤੇ ਨਿਤਨੇਮ ਦੀਆਂ ਬਾਣੀਆਂ ਤੇ ਕਿੰਤੂ ਪਰੰਤੂ ਕਰੀ ਜਾਣੇ। ਭਰਾਵਾ, ਤੇਰਾ ਸਾਰਾ ਕੁਛ ਮਾਨਸਾ ਰਹਿੰਦਾ, ਤੂੰ ਬਚ, ਤੂੰ ਇਹਨਾਂ ਵਿਵਾਦਿਤ ਗੱਲਾਂ ਤੋਂ ਬਚ, ਤੂੰ ਕੋਈ ਰੋਟੀ ਰੋਟੀ ਦਾ ਸਾਧਨ ਕਰਾ, ਕੋਈ ਹੋਰ ਬਥੇਰੇ ਕੋਈ ਮਨੋਰੰਜਨ ਵਾਲੀਆਂ ਵੀਡੀਓ ਬਣਾਉਂਦੇ ਆ, ਬਣਾ ਲੈ। ਕੱਲ੍ਹ ਸਾਨੂੰ ਮਾਨਯੋਗ SSP ਸਾਹਿਬ ਨੇ ਕਿਹਾ ਸੀ ਕਿ ਮੈਂ ਇਹਨੂੰ ਸਮਝਾ ਦਿੰਦਾ। ਅਸੀਂ ਦੁਬਾਰਾ ਫੇਰ ਪ੍ਰਸ਼ਾਸਨ ਨੂੰ ਮਾਨਸਾ ਦੇ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੜਾ ਸੜਿਆ ਤੇ ਘਟੀਆ ਬੰਦਾ ਹੈ, ਇਹ 'ਤੇ ਨੱਥ ਪਾਈ ਜਾਵੇ। ਮੈਨੂੰ ਹੁਣੇ ਹੁਣੇ ਕਿਸੇ ਭਰਾ ਦਾ ਫੋਨ ਆਇਆ ਸੀ ਵੀ ਅਤਲਾ ਸਾਹਿਬ ਤੁਹਾਡੇ ਵਿਰੁੱਧ ਵੀਡੀਓ ਪਾ ਰਿਹਾ, ਤੁਹਾਡੇ ਵਿਰੁੱਧ ਜੋ ਪਰਚੇ ਚੱਲਦੇ ਆ ਉਹਨਾਂ ਦੀ ਡਿਟੇਲ ਮੰਗ ਰਿਹਾ। ਮੇਰੇ ਖਿਲਾਫ 3-4 ਪਰਚੇ ਚੱਲ ਰਹੇ ਆ, ਪਰ ਮੈਂ ਉਹ ਗੋਲਕਾਂ ਚੋਂ ਪੈਸੇ ਚੋਰੀ ਚੱਕ ਕੇ ਨਹੀਂ ਪਵਾਏ। 2019 ਦੀ ਇਲੈਕਸ਼ਨ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਜੋ ਅਪਮਾਨ ਹੋਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਸਰਬੱਤ ਖਾਲਸਾ ਨੇ ਫੈਸਲਾ ਕੀਤਾ ਕਿ ਬਾਦਲ ਪਰਿਵਾਰ ਦਾ, ਇਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਘਿਰਾਓ ਕਰਨਾ ਚਾਹੀਦਾ। ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ 2019 ਦੀ ਇਲੈਕਸ਼ਨ ਦੇ ਵਿੱਚ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ, ਬਿਕਰਮ ਮਜੀਠੀਆ, ਇਹਨਾਂ ਦਾ MLA ਜੋ ਸਾਡੇ ਨਾਲਲੇ ਪਿੰਡ ਸਮਾਉਂ ਤੋਂ ਸੀ, ਉਹਨਾਂ ਦੇ ਘਿਰਾਓ ਕੀਤੇ ਆ, ਸਫਲਤਾਪੂਰਵਕ ਕੀਤੇ ਆ। ਇਕੱਲੇ ਇਕੱਲੇ ਬੰਦਿਆਂ ਨੇ ਨਹੀਂ, 50-50 ਬੰਦਿਆਂ ਨੇ ਕੀਤੇ ਆ। ਤੇ ਉਹਨਾਂ ਦੇ ਇਨਾਮ ਦੇ ਵਿੱਚ ਸਰਕਾਰ ਕਾਂਗਰਸ ਦੀ ਬਣ ਗਈ, ਪਰ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਦੀ ਆਪ 'ਚ ਇੱਕ ਹੈ। ਸਾਡੇ ਤੇ ਪਰਚੇ ਹੋਏ, ਝੂਠੇ ਝੂਠੇ ਪਰਚੇ ਹੋਏ, ਉਹ ਕੋਰਟ 'ਚ ਚੱਲ ਰਹੇ ਆ। ਨਾ ਤਾਂ ਸਾਨੂੰ ਡਰ ਹੈ, ਸਾਡੀ ਸੰਗਤ, ਮੇਰਾ ਏਰੀਆ, ਮੇਰਾ ਪਿੰਡ ਜਾਣਦਾ ਵੀ ਸੁਖਚੈਨ ਸਿੰਘ ਕੀ ਚੀਜ਼ ਹੈ। ਮੇਰੇ ਨਾਲ ਰਹਿ ਰਹੇ ਸਾਡੇ ਨੌਜਵਾਨ ਜਾਣਦੇ ਆ ਵੀ ਸੁਖਚੈਨ ਸਿੰਘ ਕੀ ਚੀਜ਼ ਹੈ। ਪਰਚੇ ਪੁਰਚਿਆਂ ਦਾ ਕੋਈ ਮਸਲਾ ਨਹੀਂ, ਨਾ ਪਰਚਿਆਂ ਕਰਕੇ ਡਰਦੇ ਆ। ਜੇਕਰ ਤੇਰੇ ਤੇ ਹੋ ਗਈ ਕਾਰਵਾਈ ਤਾਂ ਠੀਕ ਹੈ, ਨਹੀਂ ਅੱਜ SSP Mansa ਆਈਜੀ ਬਠਿੰਡਾ ਜ਼ੋਨ ਤੇ ਹੋਰ ਸੰਬੰਧਿਤ ਅਹੁਦੇਦਾਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਅਸੀਂ ਇਹਨੂੰ ਦੁੱਧ ਦੇ ਪੈਸੇ ਜ਼ਰੂਰ ਦੇਵਾਂਗੇ, ਇਹ 'ਤੇ ਕੰਟਰੋਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।